ਦੇਖਦੇ ਹਾਂ, ਫੁਟੇਜ ਅਸੀਂ ਵੇਖਣ ਡਏ ਆ, ਜੋ ਵੀ ਉਹਦੇ ਵਿੱਚ ਸਾਹਮਣੇ ਆ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਹਾਂਜੀ।
ਪਰ ਜਿਵੇਂ ਜਿਵੇਂ ਸਰ ਨਾਰਾਇਣਗੜ੍ਹ ਚੌਂਕ ਮੁੱਖ ਚੌਂਕ ਆ, ਹਰ ਵਕਤ ਪੀਸੀਆਰ ਇੱਥੇ ਘੁੰਮਦੀ ਹੈ ਤੇ ਦਿਨ ਦਿਹਾੜੇ ਘਟਨਾ ਵਾਪਰੀ ਹੈ, ਲੱਗਦਾ ਨਹੀਂ ਕਿ ਚੋਰਾਂ ਦੇ ਹੌਸਲੇ ਬੁਲੰਦ ਆ, ਪੁਲਿਸ ਦਾ ਖੌਫ ਖਤਮ ਆ?
ਨਹੀਂ, ਚਲੋ ਪੁਲਿਸ ਨੇ ਤੇ ਆਪਣਾ ਕੰਮ ਕਰਨਾ ਹੀ ਆ। ਦੇਖੋ ਮੇਰੇ ਖਿਆਲ ਸਾਨੂੰ ਹੁਣ ਉਹ ਜੇ ਵਾਰਦਾਤ ਹੋਈ ਤੇ ਤਫਤੀਸ਼ ਕਰਾਂਗੇ, ਚੋਰਾਂ ਨੂੰ ਟਰੇਸ ਕਰਾਂਗੇ, ਕੋਈ ਗੱਲ ਨਹੀਂ ਇਹੋ ਜਿਹੀ।
ਹੂੰ। ਕੀ ਕੁਝ ਸੀਸੀਟੀਵੀ ਕੈਮਰੇ ਵਿੱਚ ਆਇਆ ਹੁਣ ਤੱਕ ਸਾਨੂੰ?
ਦੇਖ ਰਹੇ ਹਾਂ ਜੇ ਉਹਦੇ ਬਾਅਦ ਚ ਸਾਹਮਣੇ ਆਊਗਾ ਜੋ ਵੀ ਹੈ, ਦੇਖ ਰਹੇ ਹਾਂ।
ਕਿੰਨ ਕਿੰਨੇ ਲੁਟੇਰੇ ਸੀ ਸਰ ਟੋਟਲ?
ਦੋ ਹੀ।
ਉਹਨਾਂ ਦਾ ਕਹਿਣਾ ਕਿ ਰੱਸੀਆਂ ਵਗੈਰਾ ਨਾਲ ਲੈ ਕੇ ਆਏ ਸੀ, ਕਿਵੇਂ ਘਟਨਾ ਨੂੰ ਅੰਜਾਮ ਦਿੱਤਾ?
ਕੋਈ ਨਹੀਂ, ਦੇਖਦੇ ਹਾਂ ਉਹਦੇ ਵਿੱਚ ਸੀਸੀਟੀਵੀ 'ਚ ਜੋ ਵੀ ਆਊਗਾ ਉਹਦੇ ਹਿਸਾਬ ਨਾਲ ਕਰਾਂਗੇ।
ਸਰ, ਆਏ ਦਿਨ ਜਿਹੜਾ ਜੁਐਲਰਾਂ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ, ਥੋੜੇ ਦਿਨ ਪਹਿਲਾਂ ਵੀ ਜਿਹੜਾ ਖੰਡ ਵਾਲੇ ਚੌਂਕ ਦੇ ਵਿੱਚ ਵੀ ਜਿਹੜਾ ਲੁੱਟ ਹੋਈ ਸੀ, ਪਰ ਹਜੇ ਤੱਕ ਉਹ ਵੀ ਨਹੀਂ ਫੜੇ ਗਏ।
ਉਹ ਉਹ ਵੀ ਅਜੇ ਤੱਕ ਲੁਟੇਰੇ ਟਰੇਸ ਨਹੀਂ ਹੋਏ ਜੀ।
ਚਲੋ ਪੁਲਿਸ ਕਰ ਰਹੀ ਆ, ਮ- ਪੂਰਾ ਜ਼ੋਰ ਲਾ ਰਹੀ ਆ, ਕੋਈ ਗੱਲ ਨਹੀਂ, ਹੋ ਜਾਣਗੇ ਟਰੇਸ।
ਜਿਊਲਰ ਸ਼ਾਪ ਦੀ ਇੱਕ ਸਰ ਕੰਪਲੇਂਟ ਵੀ, ਉਹਨਾਂ ਦਾ ਕਹਿਣਾ ਹੈ ਕਿ ਹਥਿਆਰ ਜਮ੍ਹਾਂ ਕਰਾਉਣ ਲਈ ਕਿਹਾ ਜਾ ਰਿਹਾ, ਨਾ ਤਾਂ ਪੁਲਿਸ ਵੱਲੋਂ ਅਸੀਂ ਸੁਰੱਖਿਆ ਤਾਂ ਨਾ ਸਾਡੇ ਕੋਲ ਆਪਣੇ ਹਥਿਆਰ ਰਹਿਣ ਦਿੰਦੇ ਨੇ, ਕਿਵੇਂ ਕੰਮ ਕਰਾਂਗੇ?
ਚਲੋ ਇਸ ਸੰਬੰਧੀ ਵੀ ਅਫਸਰਾਂ ਨਾਲ ਗੱਲ ਕਰਾਂਗੇ, ਕੋਈ ਗੱਲ ਨਹੀਂ, ਠੀਕ ਹੈ ਜੀ।
ਇੱਥੇ ਬੈਠਾ ਸੀਗਾ ਛੋਟਾ ਬ੍ਰਦਰ ਅਤੇ ਦੋ ਬੰਦੇ ਆਏ, ਸਮਾਨ ਦੇਖਣ ਲੱਗ ਗਏ ਆ ਕੇ, ਕਹਿੰਦੇ ਚੈਨ ਦਿਖਾਓ, ਮੁੰਦਰੀ ਦਿਖਾਓ।
ਜੀ ਜੀ ਜੀ
ਅਤੇ ਪੰਦਰਾਂ ਵੀਹ ਮਿੰਟ ਵੇਖਦੇ ਰਹੇ ਅਤੇ ਮੁੜ ਕੇ ਉਹਨਾਂ ਨੇ ਇੱਕ ਨੇ ਪਿਸਤੌਲ ਕੱਢ ਲਈ, ਇੱਕ ਨੇ ਗੰਦਾ ਗੰਡਾਸਾ ਕੱਢ ਲਿਆ ਅਤੇ ਕਹਿੰਦੇ ਜੋ ਕੁਛ ਹੈਗਾ ਦੇ ਦਿਉ।
ਜੀ ਜੀ
ਅਤੇ ਰੱਸੀਆਂ ਨਾਲ ਲੈ ਕੇ ਆਏ ਸੀ, ਰੱਸੀਆਂ ਫੜ ਕੇ ਅਤੇ ਅੰਦਰ ਕਮਰੇ 'ਚ ਲੈ ਗਏ, ਉੱਥੇ ਬੰਨ੍ਹਤਾ ਇਹਨੂੰ ਜਾ ਕੇ ਅਤੇ ਫਿਰ ਆਪੇ ਉਹ ਪੇਟੀ ਦੇ ਵਿੱਚੋਂ ਸਮਾਨ ਸਮੂਨ ਕੱਢਿਆ ਅਤੇ ਭੱਜਣ ਲੱਗੇ ਅਤੇ ਉਨੀ ਦੇਰ ਨੂੰ ਉਹ ਰੱਸੀ ਮੁੰਡੇ ਨੇ ਖੋਲ੍ਹ ਲਈ ਸੀ ਭਰਾ ਨੇ।
ਜੀ ਹਾਂ, ਅੱਛਾ ਜੀ, ਹਾਂ
ਡੱਬੇ ਦੇ ਬਾਹਰ ਦਿਖਾਏ ਸੀ ਨਾਲ।
ਜੀ, ਅੱਛਾ ਜੀ,
ਹੂੰ ਅਤੇ ਉਹਨੇ ਫੜਿਆ ਪਿੱਛੋਂ ਜਾ ਕੇ, ਇੱਕ ਬੰਦੇ ਨੂੰ ਫੜ ਵੀ ਲਿਆ ਵਾਹਵਾ, ਉਹਨੂੰ ਹੱਥੋਂ ਪਾਈ ਹੋਈ ਇਹਨਾਂ ਦੀ ਆਪਸ 'ਚ, ਪਰ ਲਾਗੋਂ ਬੰਨੋਂ ਕਿਸੇ ਨੇ ਨਹੀਂ ਕੋਈ ਇੰਨਾ ਕੀਤਾ ਅਤੇ ਭੱਜ ਗਏ ਉਹ ਫਿਰ।
ਹੂੰ ਹਾਂਜੀ। ਤੇ ਕਿੰਨੇ ਕਿੰਨੇ ਭਾਜੀ ਲੁਟੇਰੇ ਸੀਗੇ ਟੋਟਲ, ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਦੋ ਸੀਗੇ ਜੀ, ਦੋ। ਇੱਕ ਉਹ ਪਿਸਤੌਲ ਸੀਗੀ ਅਤੇ ਇੱਕ ਉਹ ਗੰਡਾਸਾ ਸੀ।
ਹਾਂਜੀ, ਅੱਛਾ ਜੀ।
ਹਾਂਜੀ ਹਾਂਜੀ।
ਤੇ ਫਿਰ ਪੁਲਿਸ ਨੂੰ ਕਾਲ ਕੀਤੀ, ਪੁਲਿਸ ਮੌਕੇ ਤੇ ਆ ਗਈ?
ਹਾਂਜੀ ਹਾਂਜੀ ਉਸੇ ਵੇਲੇ ਫਿਰ ਸਾਰੇ ਆ ਗਏ, ਪੁਲਿਸ ਨੂੰ ਫੋਨ ਕੀਤਾ, ਉਹ ਵੀ ਉਸੇ ਵੇਲੇ ਆ ਗਏ ਨੇ।
ਹੂੰ
ਉਹਨਾਂ ਨੇ ਵੀ ਸਾਰਾ ਰਿਕਾਰਡ ਕਰ ਲਿਆ ਸਾਰਾ ਆਪਣੇ ਕੋਲ, ਹੁਣ ਬਣਦੀ ਕਾਰਵਾਈ ਕਰਨ ਲੱਗੇ ਨੇ।
ਹੂੰ। ਪਰ ਜਿਸ ਤਰ੍ਹਾਂ ਚਿੱਟੇ ਦਿਨ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਵੱਡੀ ਲੁੱਟ ਦੀ ਵਾਰਦਾਤ ਵਾਪਰੀ, ਲੱਗਦਾ ਨਹੀਂ ਕਿ ਚੋਰ ਜਿਹੜੇ ਉਹਨਾਂ ਦੇ ਹੌਸਲੇ ਬੁਲੰਦ ਆ, ਪੁਲਿਸ ਦਾ ਡਰ ਖਤਮ ਹੋ ਚੁੱਕਿਆ?
ਬਹੁਤ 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 ਔਖਾ ਹੈ ਜੀ, ਬਹੁਤ ਔਖਾ ਅੱਜ ਕੱਲ੍ਹ ਕੰਮ ਕਰਨਾ। ਹੁਣ ਅਸੀਂ ਵੀ ਦੁਕਾਨਾਂ 'ਤੇ
ਸਾਡੀ ਸੇਫਟੀ ਕੋਈ ਨਹੀਂ ਹੈਗੀ ਜੀ, ਜੇ
ਹਾਂਜੀ ਹਾਂਜੀ ਕੀ ਨਾਮ ਹੈ ਜੀ?
ਬੈਠੇ ਹਾਂ, ਬਹੁਤ ਔਖਾ।
ਸਾਡੀ ਸੇਫਟੀ ਕੋਈ ਨਹੀਂ ਹੈਗੀ। ਜੇ ਸਾਨੂੰ ਕਹਿੰਦੇ ਆ ਗਨ ਵਗੈਰਾ ਸਾਡੀ ਉਹ ਵੀ ਕਹਿੰਦੇ ਜਮ੍ਹਾਂ ਕਰਾਓ, ਤਾਂ ਸੁਨਿਆਰਾ ਕੀ ਕਰ ਸਕਦਾ ਇੱਥੇ ਬੰਦਾ?
ਹੂੰ
ਹੈਂ, ਕੀ ਕਰੇ ਬੰਦਾ? ਮੈਂ ਵੀ ਇੱਥੇ ਨਹੀਂ ਸੀ ਹੈਗਾ, ਮੇਰਾ ਸੀ ਇਕੱਲਾ ਸੀਗਾ ਸੀਗਾ।
ਹੂੰ। ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਵੇਖਦੇ ਹੋ? ਇੱਥੇ ਕਹਿੰਦੇ ਪੀਸੀਆਰ ਚੱਲਦੀ ਰਹਿੰਦੀ ਹਰ ਵੇਲੇ।
ਨਹੀਂ, ਹੁਣ ਪਤਾ ਨਹੀਂ ਜੀ, ਇਹ ਤਾਂ ਇੱਕ ਪੁਲਿਸ ਵਾਲੇ ਕਰਨਗੇ, ਅਜੇ ਤਾਂ ਆਏ ਹੀ ਨਹੀਂ। ਸਾਰਾ ਇੱਕ ਘੰਟੇ ਦੀ ਗੱਲ ਸਾਰੀ ਸਵਾਰ ਦੀ ਹੋਈ ਹੈ।
ਹੂੰ।
ਹਾਂ, ਹੁਣ ਤੇ ਸਰ
ਤੇ ਕੀ ਕਿਹੜਾ ਕਿਹੜਾ ਸਮਾਨ ਜਿਹੜਾ ਉਹ ਲੈ ਕੇ ਗਏ, ਕੁਝ ਪਤਾ ਲੱਗਾ ਡਿਟੇਲ ਹੁਣ ਤੱਕ?
ਨਹੀਂ, ਅਜੇ ਨਹੀਂ ਸਾਰਾ, ਜੇ ਥੋੜ੍ਹਾ ਬਹੁਤਾ ਦੇਖਣਾ ਪੈਣਾ ਸਾਰਾ, ਅਜੇ ਨਹੀਂ ਪਤਾ ਇਹ ਗੱਲ ਦਾ।
ਮਤਲਬ ਅੰਦਾਜ਼ਾ ਕਿੰਨੇ ਕੁ ਦਾ ਜਿਹੜੀ ਹੈ?
ਅੰਦਾਜ਼ਾ ਕਿੰਨੇ ਕੁ ਦਾ ਨੁਕਸਾਨ ਹੋਇਆ?
ਨਹੀਂ ਸਰ, ਅਜੇ ਨਹੀਂ ਪਤਾ ਅੰਦਾਜ਼ਾ ਜੇ, ਅਜੇ ਤਾਂ ਹੁਣੇ ਤੇ ਗੱਲਬਾਤ ਹੋਈ ਹੈ, ਦੇਖ ਲੈਂਦੇ ਹਾਂ, ਦੱਸ ਦਿੰਦੇ ਹਾਂ।